ਪਿੰਡਾਂ 'ਚ ਅਕਸਰ ਗੱਲ ਹੁੰਦੀ ਆ, ਇਹਦੀ ਗੋਡਿਆਂ ਦੀ ਗਰੀਸ ਮੁੱਕ ਗਈ ਤੇਰਿਆਂ ਦੀ, ਤੇ ਉਹ ਗਰੀਸ ਹੁੰਦੀ ਕੀ ਆ ਉਹ?
ਇੱਕ ਚੀਜ਼ ਨੋਟ ਕਰ ਲਓ, ਜਿੰਨੇ ਵੀ ਦਰਸ਼ਕ ਪ੍ਰੋਗਰਾਮ ਦੇਖ ਰਹੇ ਹੋ, ਅਗਰ ਜਰਾ ਜਿੰਨਾ ਵੀ ਕੋਈ ਗੋਡਿਆਂ ਨਾਲ ਪ੍ਰੋਬਲਮ ਹੈਗਾ ਤਾਂ ਇਹ ਚੀਜ਼ ਨੋਟ ਕਰ ਲਓ ਵੀ ਜਿਹੜਾ ਗੋਡਿਆਂ ਦੇ ਵਿੱਚ ਫਲੂਇਡ ਹੈ, ਜਿਹਨੂੰ ਤੁਸੀਂ ਗਰੀਸ ਕਹਿੰਦੇ ਹੋ, ਉਹ ਨਾ ਤਾਂ ਕਦੇ ਮੁੱਕਦਾ ਔਰ ਨਾ ਕਿਤੇ ਉਹ ਜਾਂਦਾ, ਉਹ ਸਿਰਫ ਡਰਾਈ ਹੋ ਜਾਂਦਾ, ਸੁੱਕ ਜਾਂਦਾ ਕਈ ਵਾਰੀ, ਜਾਂ ਕਈ ਵਾਰੀ ਥੋੜ੍ਹਾ ਬਹੁਤਾ ਲੀਕ ਹੋ ਜਾਂਦਾ ਜਦੋਂ ਤੁਹਾਡੇ ਲਿਗਾਮੈਂਟ ਕਰੈਕ ਹੁੰਦੇ ਨੇ। ਹੁਣ ਲਿਗਾਮੈਂਟ ਨੂੰ ਜੇ ਮੈਂ ਦੇਸੀ ਭਾਸ਼ਾ 'ਚ ਸਮਝਾਵਾਂ, ਮੈਂ ਬੜੇ ਚੈਨਲਾਂ 'ਤੇ ਸਮਝਾਈ ਹੈ ਇਹ ਗੱਲ ਕਿ ਜਿਵੇਂ ਪੁਰਾਣੀ ਗੱਡੀ ਦਾ ਇੰਜਣ ਹੁੰਦਾ ਸੀ, ਛੁੱਕ ਛੁੱਕ ਕਰਕੇ ਚੱਲਦਾ ਸੀ, ਉਹਦੀ ਸਾਈਡ 'ਤੇ ਦੋ ਉਹ ਚੱਲਦੇ ਸੀਗੇ ਫਾਲੇ ਜੇ ਟਾਇਰ ਦੇ, ਤਾਂ ਉਹ ਜਿਹੜੇ ਸੀਗੇ ਉਹ ਸਾਡੇ ਉਹੀ ਸਾਡੇ ਆ ਗੋਡੇ ਦੇ ਆਲੇ ਦੁਆਲੇ ਚੱਲਦਾ ਸਿਸਟਮ।
ਹੂੰ ਹੂੰ ਠੀਕ ਹੈ ਜੀ।
ਉਹਨੇ ਰੱਬ ਨੇ ਕੀ ਕਰਿਆ, ਉਹਨੂੰ ਬਣਾਇਆ ਸਿਸਟਮ ਨੂੰ ਤੇ ਉਹਦੇ ਅੱਗੇ ਲਾਤਾ ਚੱਪਣ ਤਾਂ ਕਿ ਉਹ ਵਿੱਚ ਰਹੇ ਪੂਰਾ ਸਿਸਟਮ। ਹੁਣ ਆਪਾਂ ਕਿੱਡੀਆਂ ਕਿੱਡੀਆਂ ਛਾਲਾਂ ਮਾਰਦੇ ਹਾਂ, ਕਿੱਡੀ ਕਿੱਡੀ ਦੂਰ ਆਪਾਂ ਭੱਜਦੇ ਹਾਂ।
ਹੂੰ ਹੂੰ
ਬਚਪਨ 'ਚ ਬੜੀਆਂ ਛਾਲਾਂ ਮਾਰੀਆਂ, ਕਿਸੇ ਨੇ ਨਿੰਮ 'ਤੇ ਚੜ੍ਹ ਕੇ ਛਾਲ ਮਾਰੀ, ਕਿਸੇ ਨੇ ਟਾਹਲੀ 'ਤੇ ਚੜ੍ਹ ਕੇ ਛਾਲ ਮਾਰੀ, ਕੋਈ ਮੈਂਸ ਤੋਂ ਗਿਰ ਗਿਆ, ਟੋਭੇ 'ਚ ਵੜਿਆ, ਕੁਛ ਨਹੀਂ ਹੋਇਆ ਨਾ।
ਨਹੀਂ ਹੋਇਆ।
ਕਿਉਂ? ਇਹ ਪਰਮਾਤਮਾ ਨੇ ਚੀਜ਼ ਬਣਾਈ ਹੋਈ ਤਾਂ ਸੀ।
ਅੱਛਾ ਜੀ।
ਹੁਣ ਕੀ ਹੋ ਗਿਆ, ਅਸੀਂ ਇਹਦਾ ਕਾਰਟੀਲੇਜ ਖਤਮ ਕਰਤਾ, ਅਸੀਂ ਉਹ ਜਿਹੜਾ ਸਾਡਾ <clears throat> fluid ਆ ਉਹਨੂੰ ਖਤਮ ਕਰਤਾ ਖਾਣੇ ਪਾਣੇ ਦੇ ਵਿੱਚ, ਤੇ ਡਾਈਟ ਸਾਡੀ ਰਹੀ ਨਹੀਂ। ਰਾਤ ਨੂੰ ਕੋਈ 11 ਵਜੇ ਡਿਨਰ ਕਰ ਰਿਹਾ, ਕੋਈ 12 ਵਜੇ ਡਿਨਰ ਕਰ ਰਿਹਾ, ਸਵੇਰੇ 9 ਵਜੇ ਕੋਈ ਸੁੱਤਾ ਉੱਠ ਰਿਹਾ। ਹੁਣ ਉਹ ਰੀਸਾਂ ਤਾਂ ਪੁਰਾਣੇ ਬੁੜਿਆਂ ਦੀਆਂ ਕਰਦੇ ਆ। ਜਿਹੜੇ ਬਜ਼ੁਰਗ 3 ਵਜੇ ਉੱਠਦੇ ਸੀ, ਪਾਠ ਪੂਜਾ ਕਰਦੇ ਸੀ, 6 ਵਜੇ ਤੱਕ ਨਾਸ਼ਤਾ ਨੂਸ਼ਤਾ ਨਿਬੇੜ ਕੇ ਡੰਗਰ ਵੱਛਾ ਲੈ ਕੇ ਖੇਤਾਂ ਨੂੰ ਨਿਕਲ ਜਾਂਦੇ ਸੀ, ਕੰਮ ਕਰਦੇ ਸੀ, ਮਿਹਨਤ ਕਰਦੇ ਸੀ।
ਹੂੰ
ਹੁਣ ਭਾਲਦੇ ਤਾਂ ਉਹੀ ਕੁਛ ਨੇ, ਮਿਹਨਤ ਨਹੀਂ ਕਰਨੀ।
ਹੂੰ
ਤਾਂ ਉਹਦੇ ਕਾਰਨ ਕੀ ਹੋਇਆ ਕਿ ਹੁਣ ਸਾਡੀਆਂ ਲੇਡੀਜ਼ ਨੇ, ਬਹੁਤ ਸਾਰੀਆਂ ਸਾਡੀਆਂ ਭੈਣਾਂ, ਉਹਨਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਜਿਹੜਾ ਇਹ ਗੋਡੇ ਦਾ ਇਹ ਜੁਆਇੰਟ ਆ, ਇਹਨੂੰ ਜੇ ਇੰਨਾ ਖੁੱਲ੍ਹਾ ਹੁੰਦਾ ਤਾਂ ਕੋਈ ਤੁਹਾਨੂੰ ਕਹਿੰਦਾ ਵੀ ਤੁਹਾਡੇ ਗੋਡੇ 'ਚ ਗੈਪ ਆ ਗਿਆ, ਇਹ ਤਾਂ ਵਧੀਆ। ਜਦੋਂ ਇਹ ਜੁੜ ਗਿਆ ਹੈ ਆਪਸ 'ਚ, ਰਗੜਨ ਲੱਗ ਗਿਆ, ਫਿਰ ਸਮਝੋ ਵੀ ਕੰਮ ਖਰਾਬ ਹੈ।
ਅੱਛਾ।
ਔਰ ਇਹ ਜੁੜਦਾ ਕਦੋਂ ਹੈ? ਜਦੋਂ ਗੋਡੇ 'ਚ ਸੋਜਾ ਆ ਜਾਂਦਾ। ਸੂਜਨ ਆਉਣ ਕਰਕੇ ਗੋਡਾ ਬਿਲਕੁਲ ਐਂ ਜੁੜ ਜਾਂਦਾ ਤੇ ਫਿਰ ਬੰਦਾ ਉੱਠਦਾ ਬਹਿੰਦਾ ਦਰਦ ਹੁੰਦਾ, ਇੱਥੇ ਅਕੜਨ ਹੋ ਜਾਂਦੀ ਹੈ, ਜਕੜਨ ਹੋ ਜਾਂਦੀ ਹੈ, ਤਾਂ ਉਹ ਫਿਰ ਉੱਠਦਾ ਵੀ ਐਂ ਐਂ ਕਰਕੇ ਆ, ਬਹੁਤ ਔਖਾ ਹੋ ਕੇ ਬੰਦਾ।
ਹੂੰ
ਤਾਂ ਉਹ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੂੰ ਬਚਾਉਣ ਵਾਸਤੇ ਇਨਸਾਨ ਕੀ ਕਰਦਾ, ਹੁਣ ਜਿਹਦੇ ਤਾਂ ਬੱਚੇ ਪੜ੍ਹੇ ਲਿਖੇ ਨੇ ਜਾਂ ਕੋਈ ਇੰਡੀਆ ਤੋਂ ਬਾਹਰ ਬੈਠੇ ਨੇ, ਉਹ ਤਾਂ ਇੱਕੋ ਪ੍ਰੈਸ਼ਰ ਕਰਦੇ ਨੇ ਵੀ ਮਾਂ ਜਾਂ ਬਾਪੂ ਆਪਰੇਸ਼ਨ ਕਰਾ ਲਾ,
ਹਾਂ ਬਿਲਕੁਲ।
ਠੀਕ, ਕਿਉਂਕਿ ਉਹਨਾਂ ਨੇ ਇੰਨਾ ਕੀ ਪੜ੍ਹਿਆ, ਉਹ ਕਹਿੰਦੇ ਨੇ ਕਿਹੜਾ ਰੋਜ਼-ਰੋਜ਼ ਹਾਏ ਹਾਏ ਸੁਣੇ ਵੀ ਆਪਰੇਸ਼ਨ ਕਰਾ ਲਓ, ਗੋਡੇ ਬਦਲ ਦਿਓ।
ਗੋਡੇ ਬਦਲ ਦਿੰਦੇ ਅੱਜ।
ਤੇ ਉਹਦਾ ਕੀ ਹੋਇਆ ਕਿ ਜੇ ਆਪਾਂ ਗੋਡੇ ਬਦਲ ਵੀ ਲੈਂਦੇ ਹਾਂ, ਮੇਰੇ ਕੋਲ ਬਹੁਤ ਲੋਕ ਆਉਂਦੇ ਨੇ ਜਿਨ੍ਹਾਂ ਦੇ ਗੋਡੇ ਬਦਲੇ, ਕਈਆਂ ਦੇ ਤਾਂ 3 ਵਾਰ ਖੋਲ੍ਹਤੇ, ਕਿਉਂਕਿ ਗੱਡੀ ਦਾ ਇੰਜਨ ਥੋੜ੍ਹੀ ਆ, ਇੱਕ ਵਾਰੀ ਸੈੱਟ ਨਹੀਂ ਆਏ ਫੇਰ ਖੋਲ੍ਹ ਲਏ, ਫੇਰ ਨਹੀਂ ਸੈੱਟ ਆਏ। ਇਹ ਕੀ ਹੁੰਦਾ, ਇਹ ਜ਼ਰੂਰੀ ਨਹੀਂ ਹੈ ਕਿ ਸਭ ਦੇ ਹੁੰਦਾ, ਕਈ ਬਹੁਤ ਵਧੀਆ ਵੀ ਨੇ, ਕਈ ਖੁਸ਼ ਨੇ, ਬਹੁਤ ਮਜ਼ੇ ਲੈ ਰਹੇ ਨੇ ਜ਼ਿੰਦਗੀ ਦੇ, ਹੈ ਨਾ। ਲੇਕਿਨ ਬਹੁਤ ਸਾਰੇ ਲੋਕ ਇਹਦੇ 'ਚ ਫਸੇ ਹੋਏ ਆ, ਜਿੱਥੇ ਮਤਲਬ ਕੋਈ ਗਲਤੀ ਹੋ ਗਈ ਕਿਸੇ ਤੋਂ ਕਰਨ ਲੱਗੇ ਜਾਂ ਕੋਈ ਗਲਤ ਹੋ ਗਿਆ ਸਰਜਨ ਤੋਂ, ਉੱਥੇ ਫਸੇ ਵੀ ਹੋਏ ਆ ਲੋਕੀ। ਤਾਂ 101% ਤਾਂ ਨਹੀਂ ਮੈਂ ਕਹਿੰਦਾ, ਪਰ ਮੈਂ ਇਹ ਕਹਿੰਦਾ ਕਿ ਅਸੀਂ 70% ਜਿਹੜੀ ਹੈਗੀ ਸਾਡੀ ਮੈਡੀਸਨ ਸਕਸੈਸ ਹੋਈ ਹੈ ਇਹ ਗੋਡੇ ਦੀ ਸਾਈਨੋਵਲ ਫਲੂਇਡ ਨੂੰ ਸਕਸੈਸ ਕਰਨ ਵਾਸਤੇ। ਉਹ ਪੂਰਾ ਜੁਆਇੰਟ ਕੱਢਤਾ ਉਹਨਾਂ ਨੇ, ਉਹ ਨਵਾਂ ਪਲਾਸਟਿਕ ਦਾ ਜਾਂ ਲੋਹੇ ਦਾ ਜਾਂ ਸਟੀਲ ਦਾ ਕੁਛ ਵੀ ਪਾਇਆ, ਜੋ ਵੀ ਉਹਨਾਂ ਦਾ ਹੈਗਾ ਗੋਡਾ ਉਹ ਪਾਤਾ। ਉਹਦੇ ਵਿੱਚ ਉਹਨਾਂ ਨੇ ਕੀ ਕੀਤਾ, ਉਹ ਤੇ ਨੈਚੁਰਲ ਤਾਂ ਹੈ ਹੀ ਨਹੀਂ ਉਹ ਅੰਦਰ, ਜਿਹੜਾ ਉਹਦੇ ਇੱਧਰ ਹੈਗਾ ਤੇ ਇੱਧਰ ਹੈਗਾ ਉਹ ਤਾਂ ਮਸਲ ਹੈ ਨਾ, ਪ੍ਰੋਬਲਮ ਉੱਥੇ ਆਉਂਦੀ ਹੈ।
ਹਾਂ ਬਿਲਕੁਲ। ਹਾਂਜੀ।
ਉਹ ਜਿਹੜੀ ਸਾਡੇ ਕੋਲ ਜਦੋਂ ਮਰੀਜ਼ ਆਉਂਦਾ ਉਹ ਕਹਿੰਦਾ ਜੀ ਗੋਡੇ ਤਾਂ ਬਦਲਤੇ, ਬਦਲਿਆਂ ਨੂੰ ਹੋ ਗਏ 5 ਸਾਲ, ਕੋਈ ਕਹਿੰਦਾ 3 ਸਾਲ ਹੋ ਗਏ, ਕੋਈ 2 ਸਾਲ, ਕਹਿੰਦਾ ਪਰ ਲੇਕਿਨ ਇੱਥੇ ਹੁਣ ਦਰਦ ਬਹੁਤ ਹੁੰਦਾ ਜੀ, ਸੋਜਾ ਬਹੁਤ ਹੁੰਦਾ ਥੱਲੇ ਪਿੰਜੜੀਆਂ 'ਚ, ਉੱਪਰ ਪੱਟਾਂ 'ਚ, ਇੱਥੋਂ ਮਤਲਬ ਥਾਈਜ਼ ਪੂਰਾ।
ਅੱਛਾ।
ਤਾਂ ਉਹ ਚੀਜ਼ ਜਦੋਂ ਕੰਮ ਕਰਦੀ ਹੈ ਨਾ, ਫਿਰ ਉੱਥੇ ਆ ਕੇ ਵੈਦ ਵੀ ਕੁਛ ਨਹੀਂ ਕਰ ਸਕਦੇ। ਨੈਚੁਰਲ ਪ੍ਰੋਸੈਸ, ਨੈਚੁਰਲ।
ਨੈਚੁਰਲ ਹੈ ਨਹੀਂ ਕੁਛ।
ਲੇਕਿਨ ਅਸੀਂ ਉੱਥੇ ਕੀ ਕਹਿੰਦੇ ਹਾਂ, ਅਸੀਂ ਕਹਿੰਦੇ ਵੀ ਸਾਡਾ ਤੇਲ ਵਰਤ ਲਓ ਵੀ, ਕਿਉਂਕਿ ਸਾਡੇ ਵੈਦ ਜੀ ਜਿਹੜੇ ਦਵਾਈਆਂ ਬਣਾਉਂਦੇ ਆ ਉਹ ਇੱਕ ਤਾਂ ਕਾਲਾ ਗੂੰਦ ਕੈਪਸੂਲ ਬਣਾਇਆ ਉਹਨਾਂ ਨੇ। ਹੁਣ ਤੁਹਾਨੂੰ ਮੈਂ ਕਾਲੇ ਗੂੰਦ ਦਾ ਇਤਿਹਾਸ ਦੱਸਦਾ। ਕਾਲਾ ਗੋਂਦ ਜਦੋਂ ਵੀ ਦੁਨੀਆ ਸਾਜੀ ਗਈ ਉਦੋਂ ਦਾ ਪੇੜਾਂ ਨੂੰ ਲੱਗਦਾ, ਕੋਈ ਉੱਪਰੋਂ ਨਹੀਂ ਗਿਰਿਆ, ਕੋਈ ਮੀਂਹ 'ਚ ਨਹੀਂ ਬਰਸਦਾ, ਕਿਸੇ ਪਹਾੜ 'ਤੇ ਨਹੀਂ ਜੰਮਦਾ, ਇਹ ਪੇੜ ਨੂੰ ਲੱਗਦਾ। ਪੇੜਾਂ ਤੋਂ ਲੈ ਕੇ ਇਹਨੂੰ ਤਿਆਰ ਕੀਤਾ ਜਾਂਦਾ ਹੈ। ਔਰ ਜਦੋਂ ਇਹਨੂੰ ਰਿਸਰਚ ਦੇ ਵਿੱਚ ਲਿਆ ਤਾਂ ਉਹ ਨਹੀਂ ਕਾਮਯਾਬ ਹੋਏ। ਫਿਰ ਇਹਨੂੰ ਸਰਚ ਦੇ ਵਿੱਚ ਲਿਆ। ਇੱਕ ਹੁੰਦੀ ਹੈ ਰਿਸਰਚ, ਇੱਕ ਹੁੰਦੀ ਸਰਚ। ਸਰਚ ਹੁੰਦੀ ਹੈ ਤੁਸੀਂ ਆਪ ਕਰ ਰਹੇ ਹੋ, ਰਿਸਰਚ ਹੁੰਦੀ ਹੈ ਗ੍ਰੰਥ 'ਚੋਂ ਪੜ੍ਹਿਆ, ਉਹਨੂੰ ਦੁਬਾਰਾ ਬਣਾਇਆ ਤੇ ਦੇਖਿਆ ਵੀ ਇਹ ਵਾਕਈ ਕੰਮ ਕਰਦਾ। ਕਿਉਂਕਿ ਜਿਹੜੇ 5000 ਸਾਲ ਪਹਿਲਾਂ ਲਿਖ ਗਏ ਰਿਸ਼ੀ ਮੁਨੀ, ਇੱਕ ਤਾਂ ਅਸੀਂ ਉਹਨੂੰ ਦੇਖ ਕੇ ਬਣਾਇਆ, ਉਹ ਹੋ ਗਿਆ ਰਿਸਰਚ ਵੀ ਉਹਨਾਂ ਨੇ ਸਰਚ ਕੀਤੀ, ਅਸੀਂ ਰਿਸਰਚ ਕਰ ਲਈ। ਇੱਕ ਹੋਇਆ ਕਿ ਫਿਰ ਹੁਣ ਆਪ ਕਰੋ। ਜਦੋਂ ਕਾਲੇ ਗੋਂਦ 'ਤੇ ਅਸੀਂ ਆਪ ਕੰਮ ਸ਼ੁਰੂ ਕਰਿਆ ਤਾਂ ਸਾਡੇ ਵੈਦ ਨੇ, ਵੈਦ ਅਨਿਲ ਕੁਮਾਰ ਜੀ, ਬਹੁਤ ਵਿਦਵਾਨ ਵੈਦ ਨੇ, ਉਹਨਾਂ ਨੇ ਇਹਦੇ 'ਤੇ ਕੰਮ ਸ਼ੁਰੂ ਕਰਿਆ। ਕਰੀਬ ਕਰੀਬ ਉਹਨਾਂ ਨੇ 200-250 ਫਾਰਮੇਸੀਆਂ ਤੋਂ ਕਾਲੇ ਗੂੰਦ ਦਾ ਸੈਂਪਲ ਮੰਗਵਾਇਆ।
ਅੱਛਾ ਜੀ।
You imagine ਕਿ ਸਾਰਾ ਹੀ ਆਪਸ 'ਚ ਨਹੀਂ ਮਿਲਦਾ ਸੀ।
ਅੱਛਾ ਜੀ।
ਹਾਂ, ਹੈ ਸੀ ਸਾਰਾ ਨਿਗਰੋ ਵਾਂਗੂ ਕਾਲੇ ਹੀ, ਪਰ ਸ਼ਕਲ ਸਭ ਦੀ ਤਸੀਰ ਸਭ ਦੀ ਅਲੱਗ।
ਹੂੰ।
ਅਖੀਰ ਜਾ ਕੇ ਜਿਹੜਾ ਕਾਲਾ ਗੂੰਦ ਮਿਲਿਆ ਸਾਨੂੰ ਹਿਮਾਚਲ ਤੋਂ ਮਿਲਿਆ।
ਅੱਛਾ ਜੀ।
ਜਿਹੜੇ ਪੇੜ ਨਹੀਂ ਹੁੰਦੇ ਲੰਬੇ ਲੰਬੇ ਚੀਲ ਦੇ ਪੇੜ ਖੜੇ ਹੁੰਦੇ ਆ, ਉਹਨਾਂ ਦੇ ਵਿੱਚ ਉਹ ਤੁਸੀਂ ਕਦੇ ਜਾਓ ਉੱਤਰਾਖੰਡ, ਝਾਰਖੰਡ, ਜਿੱਧਰ ਪੇੜ ਲੱਗੇ ਆ ਪਹਾੜਾਂ 'ਤੇ ਲੰਬੇ ਪੇੜ ਹੁੰਦੇ ਆ, ਉਹਨਾਂ ਨੂੰ ਕੁੱਪੀਆਂ ਲੱਗੀਆਂ ਹੁੰਦੀਆਂ, ਉਹ ਕੁੱਪੀ 'ਚ ਇਕੱਠਾ ਕਰਦੇ ਆ ਉਹ।
ਹੂੰ ਹੂੰ ਹੂੰ।
ਅਤੇ ਉਹ ਸਾਨੂੰ ਪਤਾ ਨਹੀਂ ਸੀ।
ਬਿਲਕੁਲ।
ਅਸੀਂ ਜਦੋਂ ਇੱਕ ਵਾਰੀ ਗਏ, ਮੈਂ ਅਤੇ ਮੇਰੇ ਵੈਦ ਜੀ ਸਾਡੇ ਨਾਲ, ਅਸੀਂ ਗੱਡੀ 'ਚ ਜਾਂਦੇ ਤਾਂ ਉੱਥੇ ਫਿਰ ਨਿਗਾਹ ਉੱਥੋਂ ਸਾਨੂੰ ਕਲੈਕਟ, ਦੇਖੋ ਕਹਿੰਦੇ ਬਗਲ 'ਚ ਛੁਰੀ, ਸ਼ਹਿਰ 'ਚ ਢੰਡੋਰਾ।
ਹੂੰ
ਅਸੀਂ ਗਏ ਅਤੇ ਉਹ ਨਾ ਜੀ ਉੱਥੇ ਜਾ ਕੇ ਜਦੋਂ ਅਸੀਂ ਦੇਖਿਆ ਤਾਂ ਉਹਦਾ ਐਡਾ ਵਧੀਆ ਮਤਲਬ ਤਸੀਰ, ਔਰ 5-6 ਲੋਕਾਂ ਨੂੰ ਅਸੀਂ ਦਿੱਤਾ, 5-6 ਲੋਕਾਂ ਦੇ ਸਾਨੂੰ ਹਫ਼ਤੇ ਬਾਅਦ ਫੋਨ ਆ ਗਏ ਅਲੱਗ-ਅਲੱਗ ਵੀ ਗੋਇਲ ਸਾਹਿਬ ਇਹ ਤੁਹਾਡੀ ਚੀਜ਼ ਬੜੀ ਵਧੀਆ, ਇਹ ਕੀ ਹੈ?
ਹੂੰ।
ਮਤਲਬ ਗੋਡੇ ਤੋਂ ਉੱਠ ਕੇ ਖੜਾ ਹੀ ਨਹੀਂ ਸੀ ਹੋਇਆ ਜਾਂਦਾ। ਸਾਨੂੰ ਤਾਂ ਐਂ ਲੱਗਦਾ ਆਪਰੇਸ਼ਨ ਕਰਾਉਣਾ ਪਊਗਾ, ਵੀ ਇਹ ਕੀ ਚੀਜ਼ ਦਿੱਤੀ ਹੈ ਤੁਸੀਂ। ਅਸੀਂ ਉਹਨਾਂ ਨੂੰ ਜਿਵੇਂ ਸਟਾਰਟਿੰਗ ਹੁੰਦੀ ਆ ਸੀ ਕਿ ਇਹ ਤਾਂ ਕਾਲਾ ਗੂੰਦ ਹੈ, ਪੇੜਾਂ ਨੂੰ ਲੱਗਦਾ, ਅਸੀਂ ਤਾਂ ਉਹੀ ਲਿਆਏ ਹਾਂ, ਅਸੀਂ ਕਿਹੜਾ ਕੋਈ ਛੁਪਾਉਣਾ ਸੀ ਕਿਸੇ ਤੋਂ। ਤੇ ਬਾਅਦ 'ਚ ਅਸੀਂ ਛੁਪਾਇਆ ਵੀ ਨਹੀਂ, ਕੱਲੀ ਕੱਲੀ ਗੱਲ ਅਸੀਂ ਕਲੀਅਰ ਕੀਤੀ ਲੋਕਾਂ ਨੂੰ ਤੇ ਉਹ ਬਣਾਇਆ। ਫਿਰ ਅਸੀਂ ਉਹਨੂੰ ਕੈਪਸੂਲ 'ਚ ਪਾਉਣ ਦੀ ਕੋਸ਼ਿਸ਼ ਕੀਤੀ, ਉਹ ਕੈਪਸੂਲ 'ਚ ਨਹੀਂ ਪਿਆ। ਫਿਰ ਉਹਦੇ ਵਿੱਚ ਨਾਲ ਅਸੀਂ ਇਹ ਚੱਕਿਓ ਸ਼ੀਸ਼ੀ ਕਾਲੇ ਗੂੰਦ ਦੀ, ਹਾਂ, ਫਿਰ ਅਸੀਂ ਇਹਦੇ ਨਾਲ ਕੀ ਕੀਤਾ, ਜਟਾਮਾਨਸੀ।
ਹੂੰ।
ਇਹ ਦੇਖੋ ਕਲੀਅਰ ਪਾਇਆ ਸੀ ਨੁਸਖਾ, ਫਾਰਮੂਲਾ ਲਿਖਿਆ ਡੱਬੀ ਦੇ ਉੱਤੇ, ਗੌਰਮੈਂਟ ਤੋਂ ਅਪਰੂਵ ਕਰਾਇਆ, GMP certified ਲਿਆ।
ਠੀਕ ਹੈ ਜੀ।
ਕਾਲਾ ਗੂੰਦ ਇਹਦਾ ਡਾਇਰੈਕਟ ਨਾਮ ਰੱਖਿਆ, ਡਾਇਰੈਕਟ ਮਤਲਬ ਕੋਈ ਛੁਪਾਇਆ ਨਹੀਂ ਨਾਮ, ਕਿ ਸਿੱਧਾ ਕਾਲਾ ਗੂੰਦ ਕੈਪਸੂਲ। ਤੇ ਜਦੋਂ ਅਸੀਂ ਇਹ ਲੋਕਾਂ ਨੂੰ ਦੇਣਾ ਸ਼ੁਰੂ ਕਰਿਆ, ਮੇਰਾ ਖਿਆਲ ਨਹੀਂ ਕਹਿੰਦਾ ਕਿ ਅੱਜ ਜਿਹਦੇ ਗੋਡੇ ਦੁਖਦੇ ਆ ਔਰ ਉਹਨੂੰ ਪੰਜਾਬੀ ਬੋਲਣੀ ਆਉਂਦੀ ਹੈ ਤੇ ਸੁਣਨੀ ਆਉਂਦੀ ਹੈ, ਉਹ ਬੰਦੇ ਨੂੰ ਇਹਦਾ ਨਾਂ ਪਤਾ ਹੋਵੇ।
ਠੀਕ ਹੈ ਜੀ। ਠੀਕ ਹੈ, ਸਹੀ ਹੈ।
ਕਿਉਂਕਿ ਮੈਂ ਪੰਜਾਬੀ ਦੇ ਵਿੱਚ 350 ਵੀਡੀਓ ਪਾ ਚੁੱਕਿਆ ਅੱਜ ਤੱਕ ਅਲੱਗ-ਅਲੱਗ। ਇਹ ਕੈਪਸੂਲ ਫਾਰਮ 'ਚ ਹੈ।
ਕੈਪਸੂਲ ਫਾਰਮ 'ਚ।
ਹਾਂ, ਇਹਨੂੰ ਮਤਲਬ ਜਦੋਂ ਕੋਈ ਖਾਂਦਾ ਇਹਨੂੰ ਅਸੀਂ ਕਹਿੰਦੇ ਹਾਂ ਕਿ ਪੰਚਮ ਹਲਦੀ ਦਾ ਇੱਕ ਚਮਚਾ ਲੈਣਾ, ਪੰਚਮ ਹਲਦੀ, ਉਹਦੇ ਨਾਲ ਇਹ ਇੱਕ ਕੈਪਸੂਲ ਰਾਤ ਨੂੰ ਉਹਨੂੰ ਦੁੱਧ 'ਚ ਪਾ ਲਓ ਹਲਦੀ ਨੂੰ, ਇਹ ਦੇਖੋ, ਤੇ ਉਹਦੇ ਨਾਲ ਇਹ ਇੱਕ ਕੈਪਸੂਲ ਖਾਣਾ।
ਹੂੰ।
ਤੇ ਕੈਪਸੂਲ ਦੇ ਉੱਤੇ ਵੀ ਸਾਨੂੰ ਪ੍ਰਿੰਟ ਕਰਾਉਣਾ ਪਿਆ, ਕਿਉਂਕਿ ਹਿੰਦੁਸਤਾਨ ਦੇ ਵਿੱਚ ਨਾ ਜੀ ਸਭ ਤੋਂ ਪਹਿਲਾਂ ਲੋਕ
ਹੂੰ।
ਨਕਲ ਕਰਨ ਲੱਗ ਜਾਂਦੇ ਆ। ਤਾਂ ਅਸੀਂ ਕੈਪਸੂਲ ਦੇ ਉੱਤੇ ਵੀ ਪ੍ਰਿੰਟ ਕਰਾਇਆ, ਸ਼ੀਸ਼ੀ ਦੇ ਉੱਤੇ ਵੀ ਪ੍ਰਿੰਟ ਕਰਾਇਆ। ਨਾਲ ਅਸੀਂ ਪਿਆਰ ਨਾਲ ਲੋਕਾਂ ਨੂੰ ਸਮਝਾਇਆ ਵੀ ਇਹਨੂੰ ਨਕਲੀ ਬਣਾਉਣ ਦੀ ਕੋਸ਼ਿਸ਼ ਨਾ ਕਰਿਓ, ਬਸ ਜ਼ਿੰਦਗੀ 'ਚ ਇਹ ਤੁਹਾਡੀ ਗਲਤੀ ਹੋਊ ਜਿਹਨੇ ਵੀ ਬਣਾਇਆ, ਇਹ ਧਿਆਨ ਰੱਖਿਓ, ਆਪਦੀ ਮਰਜ਼ੀ ਜੋ ਮਰਜ਼ੀ ਕਰੀ ਜਾਓ। ਇਹ ਜਿਹੜੀ ਚੀਜ਼ ਹੈ ਤੇ ਬਹੁਤ ਮਿਹਨਤ ਹੋਈ ਹੋਈ ਹੈ।
ਠੀਕ ਹੈ ਜੀ।
ਔਰ ਦੂਜੀ ਗੱਲ, ਇਹ ਜਦੋਂ ਅਸੀਂ ਦੇਣਾ ਸ਼ੁਰੂ ਕਰਿਆ ਨਾ ਜੀ, ਇਹਦੇ ਨਾਲ ਦਿੱਤੀ ਉਹ ਪੰਚਮ ਹਲਦੀ, ਕਰਿਓ ਨੇੜੇ ਮੇਰੇ ਪੰਚਮ ਹਲਦੀ ਤੇ ਇੱਕੋ ਉਹ ਵੀ ਕਰਿਓ ਤੇਲ ਤੇ ਕਰੀਮ, ਤੁਹਾਨੂੰ ਮੈਂ ਦਿਖਾਈ ਦੇਵਾਂ ਇੱਕ ਵਾਰੀ।
ਹੂੰ। ਠੀਕ ਹੈ ਜੀ।
ਹਾਂ, ਇੱਕੋ ਕਰੀਮ ਪਈ ਆ, ਜੈਲ ਮੂਹਰੇ ਪਈ ਆ ਕਰੀਮ ਜੈਲੋ ਜੀ, ਹਾਂ ਔਰੇਂਜ। ਹਾਂ, ਹੁਣ ਇਹ ਜਿਹੜੀ ਚੀਜ਼ ਹੈ, ਹੁਣ ਇਹ ਵੀ ਦੇਖੋ ਕਾਲੇ ਗੂੰਦ ਤੋਂ ਤੇਲ ਬਣਾਇਆ, ਇਹਦੇ ਉੱਤੇ ਅਸੀਂ ਬਕਾਇਦਾ ਪੰਪ ਲਾਇਆ ਕਿ ਫਾਲਤੂ ਡੁੱਲੇ ਨਾ, ਨਹੀਂ ਤਾਂ ਬਜ਼ੁਰਗ ਲੋਕ ਵਿਚਾਰੇ ਡੋਲ ਲੈਂਦੇ ਆ ਤੇ ਇਹ ਖਰਾਬ ਵੀ ਨਾ ਹੋਵੇ, ਕੀਮਤੀ ਚੀਜ਼ਾਂ ਨੇ।
ਠੀਕ ਹੈ ਜੀ। ਹੂੰ। ਹੂੰ ਹੂੰ।
ਇਹ ਹਲਦੀ ਹੈ ਜੀ, ਇਹਦਾ ਇੱਕ ਚਮਚਾ ਦੁੱਧ 'ਚ ਪਾ ਕੇ ਘੋਲਣਾ, ਉਹਦੇ ਨਾਲ ਇੱਕ ਕੈਪਸੂਲ ਕਾਲਾ ਗੂੰਦ ਰਾਤ ਨੂੰ ਖਾਣਾ।
ਹੂੰ।
ਜਿਹਨੇ 3 ਮਹੀਨੇ ਖਾ ਲਿਆ ਉਹਨੂੰ ਉਹੀ ਡਾਕਟਰ ਕਹਿੰਦਾ ਹੁੰਦਾ ਜਿਹੜਾ ਕਹਿੰਦਾ ਹੁੰਦਾ ਅੱਜ ਆਪਰੇਸ਼ਨ ਹੋਊ ਤੇਰਾ ਹੁਣੀ।
ਹੂੰ।
3 ਮਹੀਨੇ ਬਾਅਦ ਉਹੀ ਡਾਕਟਰ ਕਹਿੰਦਾ ਯਾਰ ਆਪਰੇਸ਼ਨ ਦੀ ਲੋੜ ਨਹੀਂ ਹੈ, ਕੀ ਕੀਤਾ ਤੂੰ। ਮਤਲਬ ਇਹ ਉਹ ਰਿਜ਼ਲਟ ਨੇ ਜਿਹੜੇ ਮੈਂ ਤੁਹਾਨੂੰ ਦੱਸ ਰਿਹਾ ਕਿ ਅਸੀਂ 2018 'ਚ ਸ਼ੁਰੂ ਕਰਿਆ ਤਕਰੀਬਨ ਇਹਨੂੰ ਦੇਣਾ ਲੋਕਾਂ ਨੂੰ, 5 ਸਾਲ ਹੀ ਹੋਏ ਨੇ, 6 ਸਾਲ। ਤੇ ਉਦੋਂ ਬਾਅਦ ਹਾਲੇ ਤੱਕ ਸਾਡੇ ਕੋਲ ਕੋਈ ਇਹੋ ਜਿਹਾ ਰਿਪੀਟ ਨਹੀਂ ਵੀ ਗੋਇਲ ਸਾਹਿਬ ਤੁਹਾਡੀ ਦਵਾਈ ਤਾਂ ਖਾ ਲਈ ਦੀ 6 ਮਹੀਨੇ, ਪਰ ਨਹੀਂ ਆਪਰੇਸ਼ਨ ਹੀ ਕਰਾਉਣਾ ਪੈ ਗਿਆ। ਇਹੋ ਜਿਹਾ ਆਪਾਂ ਇੱਥੇ ਹੀ ਬੈਠੇ ਹਾਂ, ਪੰਜਾਬ 'ਚ ਹੀ ਰਹਿੰਦੇ ਹਾਂ, ਅੱਜ ਸੰਗਰੂਰ ਬੈਠੇ ਹਾਂ, ਕੱਲ੍ਹ ਨੂੰ ਪਟਿਆਲੇ, ਪਰਸੋਂ ਨੂੰ ਬਠਿੰਡੇ, ਫਿਰ ਕਿਤੇ ਜਲੰਧਰ, ਕਿਤੇ ਅੰਮ੍ਰਿਤਸਰ, ਲੋਕਾਂ ਦੇ ਵਿੱਚ ਬੈਠਦੇ ਹਾਂ।
ਹੂੰ। ਅੱਛਾ।
ਇਹ ਨਹੀਂ ਹੈ ਵੀ ਗੋਇਲ ਸਾਹਿਬ ਵੀਡੀਓ ਤੇ ਬੋਲ ਕੇ ਚਲੇ ਗਏ, ਲੋਕਾਂ ਦੇ ਵਿੱਚ ਹੋਰ ਡਾਕਟਰ ਬੈਠੇ ਆ, ਆਪ ਬੈਠ ਕੇ ਗੱਲ ਕਰਦੇ ਆ ਤੇ ਨਾਲ ਸਾਡੇ ਵੈਦ ਹੁੰਦੇ ਆ, ਡਾਕਟਰ ਹੁੰਦੇ ਆ, ਉਹ ਆਪਣਾ ਕੰਮ ਕਰਦੇ ਆ। ਹੁਣ ਇਹਦੇ 'ਚ ਦੇਖੋ ਕਾਲੀ ਹਲਦੀ, ਨੁਸਖਾ ਤੁਹਾਨੂੰ ਦੱਸਣ ਲੱਗਾ।
ਅੱਛਾ ਜੀ। ਹੂੰ।
ਮੈਂ ਨੁਸਖਾ ਇਸ ਲਈ ਦੱਸ ਦਿੰਦਾ ਕਿ ਇਹਨੂੰ ਘਰੇ ਬਣਾਓ ਤੇ ਘਰੇ ਹੀ ਖਾਓ ਤਾਂ ਵੀ ਬਹੁਤ ਫਾਇਦਾ ਕਰੂ। ਜਿਨ੍ਹਾਂ ਕੋਲੇ ਘਰੇ ਬਣਾਉਣ ਦਾ ਸਾਧਨ ਨਹੀਂ, ਕਿਤੇ ਬਾਹਰ ਅੰਦਰ ਰਹਿੰਦੇ ਨੇ, ਉਹ ਮੰਗਾ ਲਿਆ ਕਰੋ, ਉਹਨਾਂ ਲਈ ਸਾਡੇ ਕੋਲ ਅਵੇਲੇਬਿਲਟੀ ਆ। ਕਾਲੀ ਹਲਦੀ ਹੈ, ਸੇਲਮ ਦੀ ਹਲਦੀ ਹੈ, ਦਾਰੂ ਹਲਦੀ ਹੈ, ਅੰਬਾ ਹਲਦੀ ਹੈ ਤੇ ਇੱਕ ਮੈਦਾ ਲੱਕੜੀ ਜੰਗਲੀ ਹਲਦੀ ਆ।
ਅੱਛਾ ਜੀ।
ਹੁਣ ਇਹ ਜਿਹੜੀਆਂ ਪੰਜ ਤਰ੍ਹਾਂ ਦੀਆਂ ਹਲਦੀਆਂ ਨੇ, ਇਹ ਹੁਣ ਫੋਨ ਕਰਕੇ ਬਾਰ-ਬਾਰ ਨਹੀਂ ਪੁੱਛਣਾ ਵੀ ਕੀ ਕਿਹੜੀ ਹਲਦੀ ਗੋਇਲ ਸਾਹਿਬ ਕੀ, ਮੈਂ ਦੱਸਤਾ। ਇਹਨੂੰ ਵੀਡੀਓ ਨੂੰ ਆਪਦੇ ਕੋਲੇ ਸੇਵ ਕਰ ਲਓ, ਸੇਵ ਕਰਕੇ ਬੈਕ ਕਰਕੇ ਸੁਣ ਲਿਓ ਚੰਗੀ ਤਰ੍ਹਾਂ, ਕਾਪੀ ਪੈਨ ਲੈ ਕੇ ਲਿਖ ਲਿਓ।
ਹੂੰ। ਹੂੰ।
ਤੁਹਾਡਾ ਬੜਾ ਸਤਿਕਾਰ ਹੈ ਜੇ ਫੋਨ ਕਰੋਗੇ, ਪਰ ਜਦ ਮੈਂ ਨਹੀਂ ਚੱਕਦਾ ਫਿਰ ਤੁਸੀਂ ਗੁੱਸਾ ਕਰਦੇ ਹੋ, ਇਹ ਨਹੀਂ ਕੰਮ ਕਰਨਾ। ਤੇ ਇਹ ਪੰਜੇ ਹਲਦੀਆਂ ਦਾ ਮਿਸ਼ਰਣ ਹੈ ਜੀ।
ਠੀਕ ਹੈ ਜੀ।
ਇਹਨੂੰ ਬਣਾ ਕੇ ਇਹਦਾ ਅੱਧਾ ਚਮਚਾ ਰਾਤ ਨੂੰ ਦੁੱਧ 'ਚ ਪਾ ਕੇ ਲੈ ਲਓ। ਮੈਂ ਕਹਿੰਦਾ ਜਦੋਂ ਤੱਕ ਮੇਰੇ ਕੋਲ ਨਹੀਂ ਆ ਸਕਦੇ ਤੁਸੀਂ, ਜਦੋਂ ਤੱਕ ਕਾਲਾ ਗੂੰਦ ਕੈਪਸੂਲ ਵੀ ਨਹੀਂ ਮੰਗਾ ਸਕਦੇ ਤੁਸੀਂ, ਉਦੋਂ ਤੱਕ ਇਕੱਲੀ ਹਲਦੀ ਖਾਣੀ ਸ਼ੁਰੂ ਕਰ ਦਿਓ, ਤੁਹਾਡਾ ਘੱਟੋ ਘੱਟ ਪ੍ਰੋਬਲਮ ਉੱਥੇ ਹੀ ਰੁਕ ਜੂ ਜਿੱਥੇ ਹੈਗਾ।
ਅੱਛਾ।
ਇਹਦਾ ਇਹ ਬੈਨੀਫਿਟ ਆ। ਦੂਜਾ, ਜਿਹੜੇ ਕਹਿੰਦੇ ਨੇ ਆਹ ਗੋਡਾ ਐ ਅੜਦਾ, ਐ ਕਰੇ ਤੇ ਪਟਾਕੇ ਪੈਂਦੇ ਆ, ਇਹ ਪਟਾਕੇ ਵਰਡ ਜਿਹੜਾ ਆਪਣੇ ਮਾਲਵੇ ਦਾ, ਮੈਂ ਵੀ ਮਾਲਵੇ ਦਾ, ਮੇਰਾ ਮਲੇਰਕੋਟਲਾ ਸ਼ਹਿਰ ਹੈ, ਤੇ ਇਹ ਨਾ ਜੀ ਕਾਲਾ ਗੂੰਦ ਤੋਂ ਬਣਿਆ ਫਿਰ ਤੇਲ।
ਹੂੰ, ਬਾਜ ਵੀ ਕਰਦੇ ਕਈਆਂ ਦੇ ਜੀ। ਹਾਂ ਹਾਂ ਹਾਂ। ਹੂੰ ਹੂੰ ਹੂੰ। ਅੱਛਾ ਜੀ। ਅੱਛਾ ਜੀ।
ਹੁਣ ਕਾਲੇ ਗੂੰਦ ਤੋਂ ਤੇਲ ਬਹੁਤ ਰੇਅਰ, ਮੈਨੂੰ ਨਹੀਂ ਲੱਗਦਾ ਮਾਰਕੀਟ 'ਚ ਕੋਈ ਹੋਊਗਾ, ਸਾਨੂੰ ਬਣਾਉਣਾ ਪਿਆ। ਔਰ ਇਹਦੇ ਉੱਤੇ ਹੋਰ ਹੋਰ ਕੰਪਨੀਆਂ ਬਣਾ ਲੈਣਗੀਆਂ ਹਲੇ, ਮਤਲਬ ਉਹਨਾਂ ਦਾ ਕੰਮ ਚੱਲਦਾ ਹੋਊਗਾ ਕਿਉਂਕਿ ਕੰਮ ਤਾਂ ਕਰਦੇ ਨੇ ਲੋਕ। ਇਹਦੇ ਵਿੱਚ ਫਿਰ ਨਾਲ ਕੇਸਰ ਪਾਇਆ ਜੀ, ਜਿਹੜਾ ਬਲੱਡ ਦੀ ਸਰਕੂਲੇਸ਼ਨ ਨੂੰ ਕਰਦਾ ਪ੍ਰੋਪਰ।
ਅੱਛਾ, ਉਹਦਾ ਕਾਰਨ? ਠੀਕ ਹੈ।
ਜਿਵੇਂ ਗੋਡੇ ਦੇ ਵਿੱਚ ਐ ਹੌਲੀ ਹੌਲੀ ਗੋਡਾ ਐ ਮਲਾਈ ਵਾਂਗੂ ਚੱਲਣ ਲੱਗ ਜਾਂਦਾ। ਤੇ ਇੱਕ ਫਿਰ ਅਸੀਂ ਦਿੱਤੀ ਰਾਤ ਨੂੰ ਲਾਉਣ ਵਾਸਤੇ ਕਰੀਮ, ਜਿਹੜੀ ਪੂਰੀ ਰਾਤ ਲਾਉਣੀ ਹੈ ਜੀ। ਹੁਣ ਜੇ ਇਸ ਕਰੀਮ ਦੀ ਇੰਨੀ ਕੁ ਉਂਗਲੀ ਲੈ ਕੇ ਤੁਹਾਡੇ ਗੋਡੇ ਤੇ ਲਾ ਦਈਏ, ਇਹ ਜਲਨ ਪੈਦਾ ਕਰਦੀ ਹੈ, ਲੜਦੀ ਬਹੁਤ ਆ। ਮੈਂ ਮਰੀਜ਼ਾਂ ਨੂੰ ਕਹਿੰਦਾ ਨਾ, ਮਟਰ ਦੇ ਦਾਣੇ ਜਿੰਨੀ ਕੁ ਜਾਂ ਮੱਕੀ ਦੇ ਦਾਣੇ ਜਿੰਨੀ ਕੁ ਲੈ ਕੇ ਆ, ਬਿੰਦੀਆਂ ਜਿਹੀਆਂ ਲਾ ਲਾ ਕੇ ਗੋਡੇ ਤੇ ਹੌਲੀ ਹੌਲੀ ਮਲ ਦਿਓ ਤੇ ਥੱਲੇ ਵੀ ਮਲ ਦਿਓ ਗੋਡੇ ਦੇ, ਮਲ ਕੇ ਉੱਪਰ ਇੱਕ ਕੱਪੜਾ ਬੰਨ੍ਹ ਦਿਓ। ਇੱਕ ਘੰਟੇ ਬਾਅਦ ਇੱਦਾਂ ਸੇਕ ਆਉਂਦਾ ਉਹਦੇ ਵਿੱਚ, ਗਰਮੈਸ਼ ਦਿੰਦੀ ਆ ਉਹ, ਜਿਵੇਂ ਕੋਈ ਦੂਸਰਾ ਪਰਸਨ ਉਹਨੂੰ ਸੇਕ ਦੇ ਰਿਹਾ ਹੁੰਦਾ। ਔਰ ਉਹ ਸਵੇਰੇ ਜਦ ਫਿਰ ਬੰਦਾ ਉੱਠਦਾ ਨਾ ਬੈੱਡ ਤੋਂ ਥੱਲੇ ਪੈਰ ਲਾਉਂਦਾ, ਫਿਰ ਕਹਿੰਦਾ thank you Goyal ਸਾਹਿਬ, ਅੱਜ ਗੱਲ ਬਣੀ, ਨਹੀਂ ਤਾਂ ਕੰਧਾਂ ਫੜ ਫੜ ਕੇ ਹੀ ਤੁਰਦੇ ਸੀ।
ਅੱਛਾ,
ਮਤਲਬ ਇੰਨਾ ਇਨਸਟੈਂਟ ਇਹਦਾ ਰਿਜ਼ਲਟ ਆਉਂਦਾ।
ਇਹ ਤਿੰਨੇ ਪ੍ਰੋਡਕਟ ਨੇ ਜਿਹੜੇ ਇਹ ਗੋਡਿਆਂ ਵਾਸਤੇ ਨੇ।
ਹਾਂ,
ਹੁਣ ਜੇ ਕਿਸੇ ਮਰੀਜ਼ ਨੇ ਲੈਣੇ ਹੋਣ ਇਹ, ਉਹਨੂੰ ਇਹ ਤਿੰਨੇ ਜਾਂ ਚਾਰੇ ਪ੍ਰੋਡਕਟ ਲੈਣੇ ਪੈਣਗੇ ਜਾਂ ਕਿਸੇ ਇੱਕ ਨਾਲ ਵੀ ਸਾਰ ਸਕਦਾ?
ਨਹੀਂ, ਇਹ ਸਾਰੇ ਹੀ ਲੈਣੇ ਹੁੰਦੇ ਆ। ਇਹਦੇ ਵਿੱਚ ਕਾਲਾ ਗੂੰਦ ਕੈਪਸੂਲ, ਤੇਲ, ਕਰੀਮ ਤੇ ਹਲਦੀ, ਇਹ ਤੇ ਪਰਫੈਕਟ ਆ।
ਠੀਕ ਹੈ ਜੀ।
ਨਾਲ ਬਲਕਿ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਦਰਦ ਹੁੰਦਾ, ਪੇਨ ਹੁੰਦਾ, ਉਹਦੇ ਲਈ ਅਸੀਂ ਜੋੜ ਫਿੱਟ ਕੈਪਸੂਲ ਬਣਾਇਆ। ਜੋੜ ਫਿੱਟ ਮਤਲਬ ਜਿਹੜਾ ਜੁਆਇੰਟ ਨੂੰ ਸਟਰੋਂਗ ਕਰ ਦਿੰਦਾ। ਉਹਦੇ ਵਿੱਚ ਪਾਈ ਹੋਈ ਹੈ ਆਪਣੀ ਕਾਲੀ ਜੀਰੀ ਪਾਈ ਹੋਈ ਹੈ, ਕਾਲੀਆਂ ਮਿੱਠੀਆਂ ਸੁਰੰਜਾਂ ਪਾਈਆਂ ਨੇ, ਕੌੜੀਆਂ ਸੁਰੰਜਾਂ ਪਾਈਆਂ ਨੇ, ਉਹ ਚੀਜ਼ਾਂ ਪਈਆਂ ਹੋਈਆਂ ਨੇ ਜਿਹੜੀਆਂ ਮਤਲਬ ਕਿ ਅਕਸਰ ਗੋਡਿਆਂ ਵਾਸਤੇ ਸਭ ਤੋਂ ਵਧੀਆ ਟੌਨਿਕ ਦਾ ਕੰਮ ਕਰਦੀਆਂ ਨੇ, ਤਾਕਤ ਦਾ ਕੰਮ ਕਰਦੀਆਂ ਨੇ। ਔਰ ਜਿਨ੍ਹਾਂ ਦੀਆਂ ਹੱਡੀਆਂ ਬਹੁਤ ਜ਼ਿਆਦਾ ਕਮਜ਼ੋਰ ਨੇ, ਪੈਰਾਂ 'ਤੇ ਭਾਰ ਨਹੀਂ ਆਉਂਦਾ, ਗੋਡਿਆਂ ਦੇ ਵਜ਼ਨ ਨਹੀਂ ਆਉਂਦਾ, ਉਹਨਾਂ ਵਾਸਤੇ ਫਿਰ ਉਹ ਨਾਲ ਦੇਣਾ ਪੈਂਦਾ।
ਕੋਈ ਵੀ ਉਮਰ ਦਾ ਵਿਅਕਤੀ ਇਹ ਕੈਪਸੂਲ ਖਾ ਸਕਦਾ?
ਹਾਂ, ਇਹਨੂੰ ਅਸੀਂ ਸਾਰੀ ਉਮਰ ਦੇ ਲੋਕ ਲੈਂਦੇ ਆ, ਕਿਉਂਕਿ ਅੱਜ ਕੱਲ੍ਹ ਤਾਂ ਇਹ ਸਮਝ ਲਓ ਕਿ 18 19 ਸਾਲ ਦੇ, 20 ਸਾਲ ਦੇ ਲੜਕੇ ਲੜਕੀਆਂ ਦੇ ਵੀ ਗੋਡੇ ਖਰਾਬ ਹੋਏ ਪਏ ਆ, ਤੇ 82 ਸਾਲ 90 ਸਾਲ ਦੇ ਬਜ਼ੁਰਗਾਂ ਨੂੰ ਵੀ ਅਸੀਂ ਦਿੱਤਾ ਹੈ। ਹਾਂ, ਇਹ ਜ਼ਰੂਰ ਹੈ ਕਿ ਉਹਨਾਂ ਨੂੰ ਇਹ ਕਹਿ ਦਈਦਾ ਵੀ ਬਾਬਿਓ ਜਦ ਤੱਕ ਜਿਉਣਾ ਇਹਨੂੰ ਲਈ ਜਾਓ। ਜਿਹੜੇ ਯੰਗ ਨੇ ਉਹਨਾਂ ਨੂੰ ਕਹਿੰਦੇ ਵੀ 3 ਤੋਂ 6 ਮਹੀਨੇ ਖਾ ਲਓ, ਆਪਾਂ ਮੁੜ ਕੇ ਵਧੀਆ ਰਹਾਂਗੇ। ਇਹਦਾ ਇਹ ਸਭ ਤੋਂ ਵੱਡਾ ਫਾਇਦਾ ਕਿ ਪਹਿਲਾਂ 3 ਮਹੀਨੇ ਦੇਈਦਾ, 3 ਮਹੀਨੇ ਤੋਂ ਬਾਅਦ ਉਹਨੂੰ ਕਹੀਦਾ ਵੀ ਹੁਣ 3 ਮਹੀਨੇ ਹੋਰ ਕਰ ਲਾ, ਫਿਰ ਉਸ ਤੋਂ ਬਾਅਦ ਡੋਜ਼ ਘੱਟ ਜਾਂਦੀ ਹੈ ਇਹਦੀ। ਜਿਵੇਂ ਕੈਪਸੂਲ ਖਾ ਲਿਆ, ਤੇਲ ਮਲ ਲਿਆ, ਕਾਫੀ ਹੁੰਦਾ, ਤਾਂ ਉਹ ਫਿਰ 6 ਮਹੀਨੇ ਲੋਕ ਕਰ ਲੈਂਦੇ ਆ। ਬਾਬੇ ਦੀ ਬੜੀ ਕਿਰਪਾ ਹੈ ਜੀ।
ਅੱਛਾ, ਇੱਕ ਹੋਰ ਗੱਲ ਦੱਸੋ, ਇਹ ਦਿੱਕਤ ਆਉਣ ਕਿਉਂ ਲੱਗੀ? ਡਾਈਟ ਜੇ ਆਪਾਂ ਇਹ ਦਵਾਈਆਂ ਨਾ ਲੈਣੀਆਂ ਹੋਣ ਤਾਂ ਅਸੀਂ ਹੁਣ ਨੌਜਵਾਨ ਆ ਜਿਹੜੇ ਸਾਡੇ ਵਰਗੇ ਹਨਾ, ਕਈਆਂ ਨੂੰ ਉਹਨਾਂ ਨੂੰ ਇਹ ਦਿੱਕਤ ਆ ਜਾਂਦੀ, ਫਿਰ ਉਹਨਾਂ ਨੂੰ ਇਹ ਜਿਹੀ ਕੀ ਚੀਜ਼ ਮੇਨਟੇਨ ਕਰਕੇ ਰੱਖਣੀ ਚਾਹੀਦੀ ਹੈ?
ਮੈਂ ਜਿੰਨਾ ਵੀ ਸਾਡਾ ਯੂਥ ਹੈ ਉਹਨੂੰ ਮੈਂ ਇੱਕੋ ਹੀ ਗੱਲ ਕਹਿ ਰਿਹਾ, ਕਿਉਂਕਿ ਅਸੀਂ ਵੀ ਕਦੇ ਯੂਥ ਹੁੰਦੇ ਸੀਗੇ, ਐਸੀ ਕੋਈ ਗੱਲ ਨਹੀਂ, ਪਤਾ ਹੀ ਹੈ ਵੀ ਕਿਵੇਂ ਨਿਕਲਦੀ ਹੈ ਜ਼ਿੰਦਗੀ। ਆਪਾਂ ਲਾਪਰਵਾਹੀਆਂ ਵੀ ਕਰਦੇ ਹਾਂ, ਬਹੁਤ ਕੁਛ ਕਰਦੇ ਹਾਂ, ਖਾਂਦੇ ਪੀਂਦੇ ਵੀ ਹਾਂ ਪੁੱਠਾ ਸਿੱਧਾ, ਕਈ ਤਾਂ ਦਾਰੂ ਨੂੰ ਚਾਹ 'ਚ ਪਾ ਕੇ ਪੀ ਜਾਂਦੇ ਆ। ਮਤਲਬ ਅਸੀਂ ਵੀ ਇਹੋ ਜਿਹੇ ਚੱਜ ਬਥੇਰੇ ਕੀਤੇ ਹੋਣਗੇ 99 ਤੱਕ। ਜਦੋਂ 99 'ਚ ਫਿਰ ਨਿਆਣੇ ਨੂਣੇ ਹੋ ਗਏ, ਫਿਰ ਅਸੀਂ ਮੁੜ ਆਏ ਮਗਰ ਵੀ ਹੁਣ ਅਸੀਂ ਲੋਕਾਂ ਦੀ ਸੇਵਾ ਕਰਨੀ ਆ, ਹੈ ਨਾ।
ਹਾਂ। ਅੱਛਾ ਜੀ।
ਮਤਲਬ ਕਹਿਣ ਦਾ ਕਿ ਇਹ ਜਿਹੜਾ ਯੂਥ ਹੈ ਉਹਨੂੰ ਮੈਂ ਇੱਕ ਗੱਲ ਕਹਿਣਾ ਹੁੰਦਾ ਵੀ ਮੈਂ ਤੁਹਾਨੂੰ ਕਦੇ ਨਹੀਂ ਰੋਕਦਾ ਕਿਸੇ ਗੱਲ ਤੋਂ, ਭਰਾਵੋ ਮੌਜਾਂ ਕਰੋ, ਕਿਉਂਕਿ ਤੁਹਾਡਾ ਸਰੀਰ ਜਿਹੜਾ ਹਰ ਚੀਜ਼ ਨੂੰ ਝੱਲਦਾ ਔਰ ਉਹਨੂੰ ਬਾਡੀ ਦੇ ਅੰਦਰ ਅਬਜ਼ਰਵ ਕਰਨ ਦੀ ਤਾਕਤ ਰੱਖਦਾ।
ਅੱਛਾ ਜੀ।
ਪਰ ਇੱਕ ਚੀਜ਼ ਦਾ ਖਿਆਲ ਰੱਖੋ ਵੀ ਜਿਹੜੀ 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 ਡਾਈਟ ਨੂੰ ਸੈੱਟ ਰੱਖਣਾ, ਉਹਦੇ ਵਾਸਤੇ ਕਾਲੇ ਛੋਲੇ, ਕਾਲੇ ਛੋਲੇ ਰਾਤ ਨੂੰ ਪਾਣੀ 'ਚ ਭਿਉਂ ਦਿਓ, ਉਹਦੇ ਵਿੱਚ 20-25 ਦਾਣੇ ਪਾ, 2 ਚਮਚੇ ਕਾਲੇ ਛੋਲਿਆਂ ਦੇ ਪਾ ਲਓ, ਉਹ 'ਚ ਅੱਧਾ ਕੁ ਚਮਚਾ ਮੇਥੀ ਦਾਣੇ ਜਿਹੜਾ ਮੇਥੇ ਹੁੰਦੇ ਆ ਉਹਦੇ ਪਾ ਲਓ, ਤੇ ਉਹਦੇ ਵਿੱਚ 10-15 ਕੁ ਬੀਜ ਜਿਹੜੇ ਹੁੰਦੇ ਆ ਕਲੌਂਜੀ ਦੇ ਗੇਰ ਲਓ, ਇਹ ਤੋਂ ਵੱਧ ਨਹੀਂ, ਗਰਮੀ ਕਰਨਗੇ।
ਅੱਛਾ।
ਇਹ ਤੁਸੀਂ ਡੇਲੀ ਭਿਉਂ ਕੇ ਰਾਤ ਨੂੰ ਪਾਣੀ 'ਚ ਸਵੇਰੇ ਚੱਬ ਚੱਬ ਕੇ ਖਾਓ। ਜਦੋਂ ਤੁਸੀਂ ਚੱਬ ਕੇ ਖਾਂਦੇ ਹੋ, ਤੁਹਾਡੇ ਮੂੰਹ ਦਾ ਜਿਹੜਾ ਸਲਾਈਵਾ ਉਹ ਪੇਟ 'ਚ ਜਾਂਦਾ, ਇੰਟੈਸਟਾਈਨ ਨੂੰ ਤਾਕਤ ਦਿੰਦਾ, ਤੇ ਉਹਦੇ ਨਾਲ ਕੀ ਹੈ ਕਿ ਤੁਹਾਡੀਆਂ ਮਾਸਪੇਸ਼ੀਆਂ ਸਟਰੋਂਗ ਰਹਿੰਦੀਆਂ ਨੇ। ਔਰ ਜਿਹੜੀ ਮੇਥੀ ਕਲੌਂਜੀ ਆ ਉਹ ਤੁਹਾਡੇ ਅੰਦਰ ਬਾਡੀ ਦੇ ਯੂਰਿਕ ਐਸਿਡ ਨਹੀਂ ਵਧਣ ਦਿੰਦੀ, ਯੂਰੀਆ ਨਹੀਂ ਵਧਣ ਦਿੰਦੀ, ਕੋਲੈਸਟਰੋਲ ਨਹੀਂ ਵਧਣ ਦਿੰਦੀ, ਟਰਾਈਗਲਾਈਸਰਾਈਡ ਨਹੀਂ ਵਧਣ ਦਿੰਦੀ, ਪਤਾ ਨਹੀਂ ਕੀ ਕੀ ਤੁਹਾਡਾ ਉਹਨੇ ਸੈੱਟ ਕਰਨਾ। ਬਾਲ ਠੀਕ ਰਹਿਣਗੇ, ਨਿਗਾਹ ਠੀਕ ਰਹੂਗੀ, ਦੰਦ ਠੀਕ ਰਹਿਣਗੇ। ਤੁਸੀਂ ਕਰਕੇ ਦੇਖਿਓ, ਕਿਉਂਕਿ ਸੁਭਾਸ਼ ਗੋਇਲ ਨੂੰ 28-30 ਸਾਲ ਹੋ ਗਏ ਕੰਮ ਕਰਦੇ ਨੂੰ, ਅੱਜ ਤੁਹਾਡੇ ਮੂਹਰੇ ਬੈਠਾ ਤਾਂ ਹਲੇ ਵੀ ਉਹ ਕੰਮ ਕਰ ਰਿਹਾ ਦਿਨ 'ਚ 16-18 ਘੰਟੇ। ਤਾਂ ਇਹ ਇੱਕ ਮੈਨੂੰ ਲੱਗਦਾ ਕਿ ਉਹ ਚੀਜ਼ਾਂ ਜਿਹੜੀਆਂ ਨੇ ਕੰਮ ਕਰਦੀਆਂ ਨੇ।
ਸਹੀ ਹੈ।
ਦੂਜੀ ਚੀਜ਼ ਸ਼ਾਮ ਨੂੰ ਇੱਕ ਇਹ ਤਾਂ ਹੋ ਗਿਆ ਤੁਹਾਡਾ ਸਵੇਰ ਦਾ ਖਾਜਾ, ਬਿਲਕੁਲ ਖਾਲੀ ਪੇਟ ਚਬਾ ਚਬਾ ਕੇ ਖਾ ਜਾਓ।
ਉਹ ਨਿਰਣੇ ਕਾਲਜੇ ਬਿਲਕੁਲ।
ਉਸ ਤੋਂ ਬਾਅਦ ਜੋ ਤੁਹਾਡਾ ਜੀ ਕਰਦਾ ਖਾਓ, ਮੈਂ ਨਹੀਂ ਰੋਕਦਾ, ਜੋ ਕਰਨਾ ਕਰੋ, ਲੇਕਿਨ ਇਹ ਜ਼ਰੂਰ ਕਰੋ ਤਾਂ ਕਿ ਅਸੀਂ ਜੇ ਮੀਂਹ ਪੈਂਦਾ ਛਤਰੀ ਤਾਂ ਲੈ ਲਈਏ ਨਾ, ਇਹ ਉਹ ਛਤਰੀ ਹੈ।
ਠੀਕ ਹੈ। ਠੀਕ ਹੈ। ਹੂੰ।
ਫਿਰ ਹੁਣ ਤੁਹਾਨੂੰ ਮੈਂ ਦੱਸੂਗਾ ਇੱਕ ਚੀਜ਼ ਹੋਰ ਜਿਹੜੀ ਤੁਹਾਡੀ ਹਾਰਟ, ਬ੍ਰੇਨ ਤੇ ਲੀਵਰ ਨੂੰ ਐਕਟਿਵ ਕਰਦੀ ਆ, ਉਹ ਹੈਗਾ ਤਿਲ, ਤੇ ਖਸਖਸ।
ਹੂੰ। ਇਹ ਸ਼ਾਮ ਨੂੰ ਹੈ ਜੀ?
ਸ਼ਾਮ ਨੂੰ। ਇਹਨੂੰ ਤਵੇ ਤੇ ਸੇਕ ਲਓ ਬਰਾਬਰ ਮਾਤਰਾ 'ਚ, ਸੇਕ ਕੇ ਉਸ ਤੋਂ ਬਾਅਦ ਇਹਦਾ ਪਾਊਡਰ ਬਣਾ ਲਓ। ਪਾਊਡਰ ਬਣਾ ਕੇ ਇੱਕ ਚਮਚਾ ਸ਼ਾਮ ਨੂੰ ਦੁੱਧ ਨਾਲ ਜਾਂ ਚਾਹ ਨਾਲ ਇਹਨੂੰ ਖਾਣਾ ਸ਼ੁਰੂ ਕਰ ਦਿਓ। ਕਿਸੇ ਜਿੰਮ 'ਚ ਜਾਓ, ਕਿਤੇ ਜਾਓ, ਪ੍ਰੋਟੀਨ ਖਾਓ ਨਾ ਖਾਓ, ਇਹਨੇ ਹੀ ਪੂਰਾ ਕਰ ਦੇਣਾ ਸਾਰਾ ਕੰਮ।
ਠੀਕ ਹੈ ਜੀ।
ਔਰ ਇਹ ਮੈਂ ਸਾਰੇ ਜਿੰਮ ਵਾਲੇ ਦੱਸਿਆ ਹੋਇਆ, ਉਹ ਕਹਿੰਦੇ ਗੋਇਲ ਸਾਹਿਬ ਜੀ ਅਸੀਂ ਦੱਸ ਦਾਂਗੇ ਜਵਾਕਾਂ ਨੂੰ ਫਿਰ ਸਾਡਾ ਡੱਬਾ। ਮੈਂ ਕਿਹਾ ਡੱਬੇ ਦੇ ਨਾਲ ਦੱਸ ਦਿਆ ਕਰੋ ਨਾ ਵੀ ਇਹ ਵੀ ਖਾ ਲੈ, ਉਹ ਵੀ ਖਾ ਲੈ, ਡਬਲ ਕੰਮ ਕਰੂ। ਤਾਂ ਮਤਲਬ ਇਹ ਚੀਜ਼ਾਂ ਬਹੁਤ ਕੰਮ ਕਰਦੀਆਂ ਨੇ ਯੂਥ ਬੱਚਿਆਂ ਨੂੰ।
ਨਹੀਂ ਸਹੀ।
ਔਰ ਜਿਹੜੇ ਸਾਡੇ ਬਜ਼ੁਰਗ ਨੇ ਘਰਾਂ 'ਚ ਬੈਠੇ ਨੇ, ਜਿਹੜੇ ਕਹਿੰਦੇ ਨੇ ਗੋਇਲ ਸਾਹਿਬ ਪੈਸੇ ਹੈ ਨਹੀਂ, ਤੁਹਾਨੂੰ ਦੇਣ ਨੂੰ ਫੀਸ ਹੈ ਨਹੀਂ, ਤੁਹਾਨੂੰ ਦੇਣ ਨੂੰ ਪੈਸੇ ਹੈ ਨਹੀਂ, ਤਾਂ ਮੈਨੂੰ ਮਿਲ ਤਾਂ ਲਓ ਇੱਕ ਵਾਰੀ, ਖਬਰ ਹੈ ਤੁਹਾਡੇ ਲਈ ਮੇਰੇ ਕੋਲੇ ਬਹੁਤ ਕੁਝ ਪਿਆ ਹੋਵੇ। ਐਸੀ ਕੋਈ ਗੱਲ ਨਹੀਂ, ਮੇਰੇ ਕੋਲੇ ਪੈਸੇ ਲੈ ਕੇ ਜਿਹੜਾ ਆਉਂਦਾ ਉਹਦਾ ਵੀ welcome ਆ, ਜਿਹਦੇ ਕੋਲ ਨਹੀਂ ਹੈਗੇ ਪੈਸੇ ਉਹਦਾ ਵੀ ਦਿਲ ਅਸੀਂ ਪੜ੍ਹ ਲਈਦਾ ਹੁੰਦਾ, ਉਹਦੇ ਲਈ ਵੀ welcome.
ਇੱਕ ਚੰਗੀ ਗੱਲ ਇਹ ਵੀ ਆ ਵੀ ਮੈਂ ਬਹੁਤ ਸਾਰੀਆਂ ਇੰਟਰਵਿਊਆਂ ਤੁਹਾਡੀਆਂ ਦੇਖੀਆਂ, ਵੀਡੀਓਜ਼ ਤੁਹਾਡੀਆਂ ਦੇਖੀਆਂ, ਉਹਦੇ 'ਚ ਤੁਸੀਂ ਆਪਣਾ ਹੀ, ਚਲੋ ਇਹ ਤੁਹਾਡੀ ਰੋਜ਼ੀ ਰੋਟੀ ਆ ਹਨਾ, ਇਹ ਤੁਹਾਡੇ ਪ੍ਰੋਡਕਟ ਹੈਗੇ ਆ, ਪਰ ਇਹਦਾ ਅਲਟਰਨੇਟ ਵੀ ਤੁਸੀਂ ਦਿੰਦੇ ਹੋ। ਜਿਵੇਂ ਤੁਸੀਂ ਵਿੱਚ ਨੁਸਖੇ ਦੱਸੇ ਕਿ ਇਹ ਚੀਜ਼ਾਂ ਤੁਹਾਡੇ ਤੇ ਆਉਣੀ, ਇਹ ਨੌਬਤਾਂ ਤੁਹਾਡੇ ਤੇ ਆਉਣਗੀਆਂ ਨਹੀਂ, ਤੁਸੀਂ ਆਹ ਚੀਜ਼ਾਂ ਤਿਆਰ ਕਰ ਲਓ ਪਹਿਲੇ ਹਨਾ, ਘਰ ਦੀਆਂ ਚੀਜ਼ਾਂ ਸਾਰੀਆਂ।
ਨਾ ਹਾਂ ਆਉਣੀ ਹੈ, ਬਿਲਕੁਲ ਬਿਲਕੁਲ, ਇਹ ਜ਼ਰੂਰੀ ਨੇ ਜੀ। ਲੋਕੀ ਅੱਛਾ ਇਹ ਨਹੀਂ ਹੈ ਕਿ ਨੁਸਖੇ ਤਾਂ ਦੁਨੀਆ ਹੀ ਦੱਸਦੀ ਆ, ਜਿਹਨੂੰ ਦੇਖੋ ਨਿੰਮ ਥੱਲੇ ਖੜਾ ਦੱਸੀ ਜਾਂਦਾ ਪੱਤੇ ਖਾ ਲਓ, ਕਿਸੇ ਨੂੰ ਦੇਖੋ ਕਿੱਕਰ ਥੱਲੇ ਬੈਠਾ ਖੁੱਡ ਜਿਹੀ ਚੋਂ ਕੱਢੀ ਜਾਂਦਾ ਕੁਛ।
ਹੂੰ ਹੂੰ
ਮਤਲਬ ਲੋਕ ਵੀ ਬਹੁਤ ਸਿਆਣੇ ਹੋ ਗਏ, ਉਹਨਾਂ ਨੂੰ ਪਤਾ ਵੀ ਕਿਹੜਾ ਬੰਦਾ ਕਿਹੜੀ ਗੱਲ ਕਰ ਰਿਹਾ, ਕਿਹਦੀ ਗੱਲ ਸੁਣਨੀ ਆ।
ਹੂੰ
ਐ ਥੋੜ੍ਹੀ ਹੈ ਵੀ ਆਪਾਂ ਜਿਹੜਾ ਕੁਛ ਵੀ ਪਤਾ ਲੱਗਿਆ ਚੱਕ ਕੇ ਖਾ ਜਾਓ।
ਸਹੀ ਹੈ।
ਨਹੀਂ, ਇਹ ਤੁਸੀਂ ਦੇਖੋ ਵੀ ਜਿਹੜੀਆਂ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਦੱਸਦਾ ਹੁੰਦਾ ਉਹਨਾਂ ਨੂੰ ਤੁਸੀਂ, ਜਿਵੇਂ ਹੁਣ ਮੈਂ ਤੁਹਾਨੂੰ ਕਾਲੀ ਹਲਦੀ ਦੱਸਿਆ, ਤੁਸੀਂ ਕਾਲੀ ਹਲਦੀ ਨੂੰ ਗੂਗਲ 'ਤੇ ਲਿਖੋ, ਗੂਗਲ 'ਤੇ ਲਿਖੋਗੇ ਤੁਹਾਨੂੰ ਪਤਾ ਲੱਗੂ ਕਾਲੀ ਹਲਦੀ ਕੀ ਕੀ ਫਾਇਦੇ ਕਰਦੀ ਆ।
ਠੀਕ ਹੈ। ਹੂੰ
ਤੁਹਾਨੂੰ ਫਿਰ ਪਤਾ ਲੱਗੂ ਗੋਇਲ ਸਾਹਿਬ ਜਿਹੜੀ ਗੱਲ ਤੁਹਾਨੂੰ ਦੱਸ ਗਏ ਉਹ ਸਿਰੇ ਦੀ ਗੱਲ ਹੈ। ਅਸੀਂ ਚਾਹੇ ਦੁਨੀਆ 'ਚ ਰਹੀਏ ਨਾ ਰਹੀਏ, ਵੀਡੀਓ ਤਾਂ ਚੱਲਦੇ ਰਹਿਣੇ ਨੇ, ਆਉਣ ਵਾਲੇ ਸਮਾਜ ਨੇ ਦੇਖਣੇ ਆ। ਪਰ ਇਹ ਜ਼ਰੂਰ ਹੈ ਕਿ ਇਹੋ ਜਿਹਾ ਕੁਛ ਬੋਲ ਕੇ ਜਾਵਾਂਗੇ, ਦੱਸ ਕੇ ਜਾਵਾਂਗੇ, ਜਿਹਦੇ ਨਾਲ ਘੱਟੋ ਘੱਟ ਸਾਡਾ ਸਮਾਜ ਇਹ ਤਾਂ ਕਹੇ ਵੀ ਗੋਇਲ ਸਾਹਿਬ ਯਾਰ ਠੀਕ ਸੀਗੇ, ਬਸ ਇੰਨਾ ਹੀ ਬਹੁਤ ਹੁੰਦਾ।
ਹੂੰ।